ਕਾਰਵਾਈ ਹੋ ਰਹੀ, ਕੀ ਕਾਰਵਾਈ ਹੋਈ, ਕਿਹੜਾ ਕਿਹੜਾ ਮਾਮਲਾ ਦੇ ਦਰਜ ਹੈ?
ਇਹ ਗੱਟੀ ਰਾਜੋਕੇ ਹੈਗਾ ਜੀ, ਉੱਥੇ ਬੂਟਾ ਸਿੰਘ ਦਾ ਘਰ ਹੈਗਾ। ਉੱਥੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਤੇ ਬੂਟਾ ਸਿੰਘ ਨੇ ਕੰਸਟਰਕਸ਼ਨ ਕਰਕੇ ਕਬਜ਼ਾ ਕੀਤਾ ਹੋਇਆ ਸੀ। ਇਸ ਸੰਬੰਧੀ ਮਾਨਯੋਗ ਡੀਸੀ ਸਾਹਿਬ ਓਬਲਿਕ ਡੀਐਮ ਫਿਰੋਜ਼ਪੁਰ ਵੱਲੋਂ ਆਰਡਰ ਹੋਏ ਨੇ ਤੇ ਜਿਸ ਸੰਬੰਧੀ ਮਾਨਯੋਗ ਤਹਿਸੀਲਦਾਰ ਸਾਹਿਬ ਸਾਡੇ ਨਾਲ ਆਏ ਨੇ, ਮੇਰੇ ਨਾਲ ਡੀਐਸਪੀ ਸਿਟੀ ਤੇ ਐਸਐਚਓ ਸਦਰ ਵੀ ਆਏ ਹੋਏ ਨੇ। ਅਸੀਂ ਉਹਨਾਂ ਦੀ ਪ੍ਰੋਡਕਸ਼ਨ ਦੇ ਲਈ ਇੱਥੇ ਆਏ ਹੋਏ ਹਾਂ।
ਸਰ, ਇਹਦੇ ਮਾਮਲੇ ਕੋਈ ਨਸ਼ੇ
ਇਹ ਕਿਉਂਕਿ ਇਹ ਨਟੋਰੀਅਸ ਬੰਦਾ, ਇਹਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਵੀ ਮੁਕੱਦਮਾ ਦਰਜ, 2 ਕਿਲੋ ਹੈਰੋਇਨ ਦਾ ਮੁਕੱਦਮਾ ਦਰਜ ਹੋਇਆ ਹੋਇਆ ਤੇ ਹੁਣ ਵੀ ਇਹਦੇ ਖਿਲਾਫ ਕਾਫੀ ਜਿਹੜੀ ਹੈਗੀ ਸ਼ਿਕਾਇਤਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਅਸੀਂ ਉਹ ਵੈਰੀਫਾਈ ਕਰ ਰਹੇ ਹਾਂ, ਜਲਦੀ ਉਹਦੇ ਤੇ ਵੀ ਐਕਸ਼ਨ ਕਰਾਂਗੇ।
ਸਰ, ਇਹ ਬੰਦਾ ਫਿਲਹਾਲ ਸਰ ਜੇਲ੍ਹ 'ਚ ਹੈ ਜਾਂ ਕੀ?
ਨਹੀਂ, ਜੇਲ੍ਹ ਤੋਂ ਬਾਹਰ ਬੇਲ ਆਊਟ ਹੋਇਆ ਹੈ, ਬੇਲ ਆਊਟ।
ਬੇਲ ਆਊਟ ਹੈ।
ਬੇਲ ਆਊਟ। ਇਹ ਪ੍ਰਾਪਰਟੀ ਤੇ ਹੁਣ ਕਰਾਂਗੇ, ਦੇਖਾਂਗੇ ਕਿੰਨੇ ਦੀ ਹੈਗੀ ਹੈ। ਇਹ ਘਰ ਵੀ ਹੈਗਾ, ਹਵੇਲੀ ਵੀ ਹੈਗੀ ਹੈ।
ਸਰ, ਇਹ ਪ੍ਰੋਵਿੰਸ਼ੀਅਲ ਗਵਰਨਮੈਂਟ?
ਹਾਂਜੀ, ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਹੈਗੀ।
ਕਰਕੇ ਸਰ ਉਹਨੂੰ ਜਿਹੜਾ
ਇਹ, ਹਾਂ, ਇਸ ਕਰਕੇ ਪਾਇਆ।
ਸਰ, ਜਿਹੜਾ ਹੈ, ਕਿੰਨੀਆਂ ਕਾਰਵਾਈਆਂ ਫਿਰੋਜ਼ਪੁਰ ਪੁਲਿਸ ਨੇ ਨਸ਼ੇ ਨੂੰ ਲੈ ਕੇ ਸਰ?
ਦੇਖੋ ਜੀ, ਸਾਡੀ ਜਿਹੜੀ ਹੈ ਜ਼ੀਰੋ ਟੋਲਰੈਂਸ ਜਿਹੜੀ ਹੈਗੀ ਹੈ ਨਸ਼ੇ ਸੰਬੰਧੀ ਸਾਡੀ ਹੈਗੀ ਹੈ। ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈ ਤੇ ਐਸਐਸਪੀ ਸਾਹਿਬ ਵੱਲੋਂ ਜਿਹੜੀ ਹੈ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਹੀ, ਐਨਡੀਪੀਐਸ ਦੇ ਤਹਿਤ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ 1/3 ਤੋਂ ਲੈ ਕੇ ਹੁਣ ਤੱਕ 1250 ਮੁਕੱਦਮਾ ਜਿਹੜਾ ਅਸੀਂ ਦਰਜ ਰਜਿਸਟਰ ਕੀਤਾ ਹੈ। 1550 ਬੰਦੇ ਅਸੀਂ ਉਹਦੇ ਵਿੱਚ ਗ੍ਰਿਫਤਾਰ ਕੀਤੇ ਨੇ। 231 ਕਿਲੋ ਤੋਂ ਉੱਪਰ ਅਸੀਂ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ ਜਾਂ 1200 ਕਿਲੋ ਦੇ ਕਰੀਬ ਅਸੀਂ ਜਿਹੜੀ ਹੈਗੀ ਹੈ ਉਹ ਬਰਾਮਦ ਕੀਤੀ ਹੈ, ਪੋਪੀ ਹਸਕ ਬਰਾਮਦ ਕੀਤੀ ਹੈ। 20 ਕਿਲੋ, 26, 29 ਕਿਲੋ ਦੇ ਕਰੀਬ ਅਸੀਂ ਆਪਣੀ ਅਫੀਮ ਬਰਾਮਦ ਕੀਤੀ ਹੈ। 10 ਲੱਖ ਦੇ ਕਰੀਬ ਅਸੀਂ ਟੈਬਲੇਟ ਬਰਾਮਦ ਕੀਤੇ ਨੇ। 1.25 ਕਰੋੜ ਦੇ ਕਰੀਬ ਡਰੱਗ ਮਨੀ ਅਸੀਂ ਜਿਹੜੀ ਹੈਗੀ ਹੈ ਹੁਣ ਤੱਕ ਅਸੀਂ ਫਿਰੋਜ਼ਪੁਰ ਡਿਸਟ੍ਰਿਕਟ ਵਿੱਚ ਯੁੱਧ ਨਸ਼ਾ ਵਿਰੁੱਧ ਦੇ ਵਿੱਚ 1/3 ਤੋਂ ਲੈ ਕੇ ਹੁਣ ਤੱਕ ਅਸੀਂ ਬਰਾਮਦ ਕਰ ਚੁੱਕੇ ਹਾਂ।
ਸਰ, ਕੀ ਅੱਗੇ ਵੀ ਇਹ ਕਾਰਵਾਈ?
ਬਿਲਕੁਲ ਜੀ, ਅੱਗੇ ਸਾਡਾ ਰੈਗੂਲਰ ਚੱਲ ਰਿਹਾ ਹੈ ਜੀ। ਇਹ ਜਿਹੜੀ ਹੈਗੀ ਨਸ਼ੇ ਸੰਬੰਧੀ ਬਿਲਕੁਲ ਜ਼ੀਰੋ ਟੋਲਰੈਂਸ ਜਿਹੜੀ ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਸਾਡੀ ਜ਼ੀਰੋ, ਕੋਈ ਵੀ ਹੋਏਗਾ ਅਸੀਂ ਉਹਨੂੰ ਸਪੇਅਰ ਨਹੀਂ ਕਰਾਂਗੇ, ਨਾ ਹੀ ਅਸੀਂ ਕਰਨਾ। ਸਾਡੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੈ ਵੀ ਜਿਹੜਾ ਬੰਦਾ ਪੀਣ ਵਾਲਾ ਹੈਗਾ ਉਹ ਸਾਡੇ ਕੋਲ ਆਵੇ, ਅਸੀਂ ਇਲਾਜ ਉਹਦਾ ਮੁਫਤ ਦਾਖਲ ਕਰਾ ਕੇ ਉਹਦਾ ਇਲਾਜ ਕਰਾਵਾਂਗੇ। ਤੇ ਜਿਹੜਾ ਵੇਚਣ ਵਾਲਾ ਹੈਗਾ ਉਹ ਭੱਜੇ, ਛੱਡ ਜੇ, ਜੋ ਛੱਡ ਜੇ, ਨਹੀਂ ਤੇ ਅਸੀਂ ਬਿਲਕੁਲ ਨਹੀਂ ਛੱਡਾਂਗੇ ਉਹਨੂੰ ਕਿਸੇ ਸੂਰਤ ਵਿੱਚ।